ਓਏ, ਆਹ ਪਰਸ ਕਿੱਥੋਂ ਲਿਆ ਤੂੰ? ਆਹ ਦੇਖ ਲਓ ਬਾਈ, ਕਿਤਾਬਾਂ ਹੱਥ 'ਚ ਐ ਤੇ ਕਰਨੀਆਂ ਚੋਰੀਆਂ, ਕਰਨੇ ਨਸ਼ੇ।
ਪਰਸ ਮੈਂ ਘਰੋਂ ਲੈ ਕੇ ਆਇਆ, ਸਮਝ ਨਹੀਂ ਪਰਸ ਗਿਆ ਕਿੱਥੇ ਆ।
ਬਈ ਮੈਨੂੰ ਲੱਗਦਾ ਜਦੋਂ ਆਪਾਂ ਰਸ਼ 'ਚ ਗਏ ਆ, ਹਾਂ, ਮੈਨੂੰ ਲੱਗਦਾ ਉੱਥੇ ਕਿਸੇ ਨੇ ਕੱਢ ਲਿਆ।
ਮੈਂ ਕਿਹਾ ਡਿੱਗ ਪਿਆ ਯਾਰ।
ਬਾਈ।
ਕੀ ਆ?
ਉਹ ਤੁਹਾਡਾ ਪਰਸ ਨਹੀਂਗਾ?
ਪਰਸ ਤੇ ਮੇਰਾ ਹੀ ਆ।
ਓਏ, ਆਹ ਪਰਸ ਕਿੱਥੋਂ ਲਿਆ ਤੂੰ? ਆਹ ਦੇਖ ਲਓ ਬਾਈ, ਕਿਤਾਬਾਂ ਹੱਥ 'ਚ ਐ ਤੇ ਕਰਨੀਆਂ ਚੋਰੀਆਂ, ਕਰਨੇ ਨਸ਼ੇ।
ਇੱਕ ਮਿੰਟ, ਮੈਂ ਉਹਨੂੰ ਪੁੱਛ ਲਵਾਂ, ਇਹਨੇ ਆਪਣਾ ਪਰਸ ਲਿਆ ਕਿੱਥੋਂ ਆ?
ਓ ਬਾਈ, ਹੱਦ ਐ, ਤੁਹਾਡਾ ਪਰਸ ਐ, ਸ਼ਰੇਆਮ ਪਤਾ ਲੱਗੀ ਜਾਂਦਾ ਪਿਆ। ਮੈਂ ਕਹਿੰਦਾ ਚੋਰ ਐ।
ਇੱਕ ਮਿੰਟ। ਹਾਂ ਕਾਕਾ, ਇਹ ਪਰਸ ਮੇਰਾ, ਤੂੰ ਦੱਸ ਤੇਰੇ ਕੋਲ ਕਿੱਥੋਂ ਆਇਆ?
ਨਹੀਂ ਬਾਈ, ਮੈਂ ਚੋਰ ਨਹੀਂ ਆ।
ਦੇਖ ਲਓ ਬਾਈ, ਪਰਸ ਤੁਹਾਡਾ ਹੱਥ 'ਚ ਫੜੀ ਬੈਠਾ ਐ, ਹਜੇ ਵੀ ਕਹਿੰਦਾ ਮੈਂ ਚੋਰ ਨਹੀਂ ਆ। ਇਹੋ ਜਿਹੇ ਨਾ ਛਿੱਤਰਾਂ ਨਾਲ ਮੰਨਦੇ ਹੁੰਦੇ, ਤੁਸੀਂ ਮੰਨ ਜਾਓ।
ਦੇਖ ਕਾਕਾ, ਮੈਂ ਤੈਨੂੰ ਪਹਿਲਾਂ ਵੀ ਕਿਹਾ, ਇਹ ਪਰਸ ਮੇਰਾ ਹੈ।
ਬਾਈ, ਜੇ ਪਰਸ ਤੇਰਾ ਵਾ ਤੇ ਇਹਦੇ 'ਚ ਪੈਸੇ ਕਿੰਨੇ ਆ?
ਦੱਸੋ।
ਮੇਰੀ ਗੱਲ ਸੁਣ, ਇਹ 'ਚ 5000 ਰੁਪਈਆ, 500-500 ਨੋਟ ਆ, ਚਾਰ ਨੋਟ ਹੈਗੇ 50-50 ਦੇ ਤੇ ਕੁਛ 10-20 ਰੁਪਏ ਨੋਟ ਹੈਗੇ ਆ। ਤੂੰ ਚੈੱਕ ਕਰ ਲੈ।
ਲੈ ਬਾਈ, ਪਰਸ ਤਾਂ ਤੇਰਾ ਹੀ ਆ।
ਲੈ ਨਿੱਕਿਆ, ਇਹ ਤੇਰਾ ਇਨਾਮ ਆ।
ਨਹੀਂ ਬਾਈ, ਮੈਨੂੰ ਇਹ ਪੈਸੇ ਨਹੀਂ ਚਾਹੀਦੇ।
ਓ ਬਾਈ, ਕੀ ਕਰੀ ਜਾਨਾ? ਇਹਨਾਂ ਦਾ ਤਾਂ ਕੰਮ ਹੀ ਇਹ ਆ।
ਨਹੀਂ ਬਾਈ, ਜੇ ਮੈਂ ਚੋਰ ਹੁੰਦਾ ਨਾ ਤੇ ਮੈਂ ਇੱਥੇ ਨਹੀਂ ਬੈਠਦਾ, ਮੈਂ ਹੁਣ ਨੂੰ ਭੱਜ ਜਾਂਦਾ ਕਿਸੇ ਪਾਸੇ। ਬਾਈ, ਇੱਕ ਮਿੰਟ ਗੱਲ ਸੁਣਿਓ। ਬਾਈ, ਮੇਰੀ ਇੱਕ 2000 ਰੁਪਏ ਦੀ ਮਦਦ ਕਰੋਗੇ?
ਦੇਖਿਆ ਬਾਈ, ਆ ਗਿਆ ਨਾ ਆਪਦੀ ਔਕਾਤ ਵਿੱਚ। ਮੈਂ ਤੁਹਾਨੂੰ ਪਹਿਲਾਂ ਕਿਹਾ, ਇਹ ਏਦਾਂ ਹੀ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਦੇ ਆ।
ਬਾਈ, ਐਵੇਂ ਦੀ ਗੱਲ ਨਹੀਂ, ਕਾਲਜ ਵਾਲਿਆਂ ਨੇ ਮੈਨੂੰ ਬਾਹਰ ਕੱਢਤਾ ਕਿਉਂਕਿ ਮੈਂ ਫੀਸ ਨਹੀਂ ਭਰੀ ਸੀ, ਤਾਂ ਹੀ ਇੱਥੇ ਬੈਠਾ ਸੀ ਮੈਂ। ਮੇਰੀ ਜ਼ਿੰਦਗੀ ਦਾ ਸਵਾਲ ਆ ਬਾਈ।
ਬਾਈ, ਇਹਦੇ ਤੇ ਕਿਵੇਂ ਯਕੀਨ ਕੀਤਾ ਜਾ ਸਕਦਾ?
ਦੇਖ ਨਿੱਕਿਆ, ਇਹ ਤੇ ਆਪ ਯਕੀਨ ਕਰ ਸਕਦੇ ਆ। ਜਿੱਦਾਂ ਇਹਨੇ ਕਿਹਾ ਨਾ, ਜੇ ਵਾਕਿਆ ਚੋਰ ਹੁੰਦਾ ਨਾ, ਇਹ ਆਪਣਾ ਪਰਸ ਲੈ ਕੇ ਇੱਥੇ ਬੈਠਦਾ ਨਹੀਂ ਸੀ, ਇਹ ਪਰਸ ਲੈ ਕੇ ਦੌੜ ਜਾਂਦਾ। ਤੇ ਜੇ ਆਪਣੇ 2000 ਰੁਪਇਆ ਦਿੱਤੇ ਆ, ਇਹ ਜਵਾਨ ਦੀ ਜ਼ਿੰਦਗੀ ਬਚਦੀ ਹੈ, ਕੈਰੀਅਰ ਬਚਦਾ, ਤੇ ਆਪਾਂ ਨੂੰ ਕੰਮ ਕਰਨਾ ਚਾਹੀਦਾ। ਲੈ ਪੁੱਤਰਾ।